ਚਾਚਾ ਜੀ, ਕੀ ਹਾਲ ਚਾਲ?
ਹਾਂਜੀ।
ਅੱਜ ਖੂੰਡੇ ਦੇ ਬੜੇ ਗੇੜੇ ਕੱਢੀ ਆਉਂਦੇ ਜੇ।
ਖੂੰਡੇ ਦੇ ਗੇੜੇ ਕੀ ਕੱਢਣੇ ਆ ਸ਼ੇਰਾ, ਮੈਂ ਵੇਹਣਾ ਪਿਆ ਸਾਂ ਵੀ ਹੈ ਤਾਂ ਲੱਕੜ ਆ, ਕਿਤੇ ਪਿੱਤਲ ਦੇ ਕਿੱਲ ਕੋਕੇ ਵੀ ਇਹਦੇ ਵਿੱਚ ਲੱਗੇ ਆ, ਪਰ ਇਹਦੀ ਮੈਂ ਸ਼ਕਤੀ ਮਾਪਦਾ ਪਿਆ ਹਾਂ ਸ਼ੇਰਾ।
ਹੂੰ।
ਜਿੰਨਾ ਚਿਰ ਇਹ ਸਾਡੇ ਵਡੇਰਿਆਂ ਦੇ ਹੱਥ ਵਿੱਚ ਰਿਹਾ ਹੈ ਨਾ, ਓਨਾ ਚਿਰ ਨਾ ਤਾਂ ਘਰਾਂ 'ਚ ਕੰਧਾਂ ਨਿਕਲੀਆਂ, ਨਾ ਕੋਈ ਬਾਹਰੀ ਹਮਲੇ ਹੋਏ। ਪਿੰਡ ਪੱਧਰ ਦੇ ਫੈਸਲੇ ਵੀ ਪਿੰਡ ਪੱਧਰ ਤੇ ਹੁੰਦੇ ਰਹੇ। ਆਹ ਸਰਪੰਚੀ ਤੱਕ ਦੀਆਂ ਚੋਣਾਂ ਜਿਹੜੀਆਂ ਨੇ, ਉਹ ਵੀ ਇਹ ਕਰਮਾਂ ਵਾਲਾ ਕਰਵਾਉਂਦਾ ਰਿਹਾ। ਸਰਕਾਰੇ ਦਰਬਾਰੇ ਵੀ ਇਹਨੂੰ ਪੂਰਾ ਮਾਣ ਸਤਿਕਾਰ ਮਿਲਦਾ ਰਿਹਾ। ਉਹ ਕਿਤੇ ਕਿਤੇ ਵੱਡੇ ਵੱਡੇ ਇਹੋ ਜਿਹੇ ਸਰਦਾਰ ਵੀ ਹੋਏ ਜਿਨ੍ਹਾਂ ਨੇ ਕਿਤੇ ਚਿੱਠੀ ਨਹੀਂ ਸੀ ਲਿਖਣੀ ਆਉਂਦੀ ਹੁੰਦੀ, ਇਹਨੂੰ ਹੀ ਫੜਾ ਕੇ ਹੱਥ 'ਚ ਘੱਲ ਦਿੰਦੇ ਸੀ, ਜਾ ਜਿਹੜੇ ਦਫ਼ਤਰ 'ਚ ਕੰਮ ਈ ਜਾ ਕੇ ਵਿਖਾ ਦੀਂ ਉਹਨੂੰ। ਅੱਜ ਜਿਹੜਾ ਚਿੱਟੇ ਦੀ ਲਹਿਰ ਚੱਲੀ ਹੈ ਨਾ, ਉਹ ਵੀ ਇਹ ਕਿਤੇ ਕਾਮਯਾਬ ਰਹਿੰਦਾ ਤੇ ਉਹ ਕਦੇ ਨਹੀਂ ਚੱਲਣੀ।
ਸਹੀ ਗੱਲ।
ਜਿਹੜੀਆਂ ਸਾਡੀਆਂ ਧੀਆਂ ਭੈਣਾਂ ਅੱਜ ਅਦਾਲਤਾਂ 'ਚ ਖੜੀਆਂ ਨੇ, ਵੂਮਨ ਸੈੱਲਾਂ ਦੇ ਬਾਹਰ ਖੜੀਆਂ ਨੇ ਤਲਾਕ ਲੈਣ ਵਾਸਤੇ, ਹੋਰ ਕੰਮਾਂ ਵਾਸਤੇ, ਜੇ ਕਿਤੇ ਇਹ ਖੜਾ ਹੁੰਦਾ, ਇਹ ਹੱਥਾਂ 'ਚ ਹੁੰਦਾ, ਉਹ ਵੀ ਨਹੀਂ ਸੀ ਕਿਤੇ ਹੋਣਾ। ਇਹ ਤਾਂ ਕਰਮਾਂ ਵਾਲਾ ਇਹੋ ਜਿਹਾ ਸੀ, ਇਹਨੇ ਯਾਰ ਨੌਜਵਾਨੀ ਦੂਰੋਂ ਵੇਖ ਕੇ ਸ਼ਰਮਾ ਜਾਂਦੀ ਹੁੰਦੀ ਸੀ, ਉਹ ਆਉਂਦਾ ਪਿਆ ਖੂੰਡੇ ਵਾਲਾ ਬਾਪੂ, ਆਏ ਉਹਦੇ ਸਾਹਮਣੇ ਨਾ ਕੁਝ ਵੀ ਬੋਲਿਆ ਜੇ। ਅੱਜ ਅਸੀਂ ਅਸੀਂ ਖੂੰਡੇ ਵਾਲੇ ਬਾਪੂ ਵੀ ਗਵਾ ਲਏ, ਉਹ ਹੱਥ ਵੀ ਨਾ ਰਹੇ ਤੇ ਇਹ ਕਰਮਾਂ ਵਾਲਾ ਸਾਡੇ ਕੋਲ ਇਹ ਵੀ ਨਾ ਰਿਹਾ। ਇਹ ਇੱਕ ਵਕਤੀ ਹਥਿਆਰ ਸੀ ਸਾਡੇ ਕੋਲ ਬੜਾ ਵੱਡਾ, ਜਿਹੜਾ ਅਸੀਂ ਗਵਾ ਲਿਆ। ਤੇ ਜਿਉਂ ਇਹ ਗਵਾਇਆ, ਜਿਉਂ ਇਹ ਹੱਥਾਂ ਚੋਂ ਨਿਕਲਿਆ ਕਰਮਾਂ ਵਾਲਾ, ਉਦੋਂ ਬਾਅਦ ਦੇ ਵਿੱਚ ਜੱਟਾ ਇੱਥੇ ਹਾਲਾਤ ਉਹ ਬਣ ਗਏ ਇਸ ਰੰਗਲੇ ਪੰਜਾਬ ਦੇ। ਅੱਜ ਆਪੋ ਧਾੜ ਹੀ ਹੈ, ਅੱਜ ਕੋਈ ਕਿੱਧਰ ਨੂੰ ਮੂੰਹ ਚੁੱਕੀ ਫਿਰਦਾ, ਕੋਈ ਕਿੱਧਰ ਨੂੰ ਚੁੱਕੀ ਫਿਰਦਾ। ਇਹ ਇੱਕ ਸੀ ਜਿਹੜਾ ਸਾਰਿਆਂ ਨੂੰ ਪਰੋ ਕੇ ਰੱਖ ਲੈਂਦਾ ਹੁੰਦਾ ਸੀ। ਇਹ ਇੱਕ ਇਹੋ ਜਿਹੀ ਸ਼ਾਨ ਸੀ, ਜਿੱਥੇ ਜਾ ਕੇ ਖੜ ਜਾਂਦਾ ਸੀ, ਉੱਥੇ ਦੁਨੀਆ ਸਲਾਮਾਂ ਕਰਦੀ ਸੀ, ਉੱਥੇ ਸਰਕਾਰਾਂ ਦਰਬਾਰਾਂ ਵੀ ਝੁਕ ਜਾਂਦੀਆਂ ਸੀ, ਉੱਥੇ ਵੱਡੇ ਵੱਡੇ ਲੀਡਰ ਵੀ ਝੁਕ ਜਾਂਦੇ ਸੀ। ਅੱਜ ਲੋੜ ਹੈ ਕਿਤੇ ਇਹ ਫੇਰ ਸਾਡੇ ਹੱਥਾਂ ਵਿੱਚ ਆ ਜਾਵੇ। ਜਿੱਦਣ ਇਹ ਹੱਥਾਂ ਵਿੱਚ ਆ ਗਿਆ, ਸਮਝ ਲਈਂ ਪੰਜਾਬ ਹੋਰ ਵੱਖਰਾ ਹੀ ਨਜ਼ਾਰਾ ਹੋਵੇਗਾ ਪੰਜਾਬ ਦਾ, ਤੇ ਜਿਹੜੀ ਨੌਜਵਾਨੀ ਹੈ ਉਹਦੀ ਵੀ Chardikla ਹੋਵੇਗੀ।